ਪਰ ਖਾਤੇ ਆਪਣੇ ਹੈਗੇ ਨੇ ਐਚ ਡੀ ਐਫ ਸੀ 'ਚ, ਆਈ ਸੀ ਆਈ ਸੀ ਆਈ 'ਚ ਜਾਂ ਹੋਰ ਪ੍ਰਾਈਵੇਟ ਬੈਂਕਾਂ 'ਚ। ਮੈਂ ਕਿਹਾ ਵੀ ਇਹਦਾ ਕਾਰਨ ਕੀ ਹੈ? ਕਾਰਨ ਇਹਦਾ ਇਹ ਹੈ ਜੀ ਕਿ ਸਰਕਾਰੀ ਅਫਸਰ ਜਿਹੜੇ ਨੇ ਉਹਨਾਂ ਨੂੰ ਲਾ ਦਿੰਦੇ ਆਪਾਂ ਕੋਆਪਰੇਟਿਵ ਬੈਂਕਾਂ ਦੇ, ਉਹ ਕਹਿੰਦਾ ਮੇਰਾ ਪਤਾ ਨਹੀਂ ਤਿੰਨ ਮਹੀਨੇ ਮੈਂ ਇੱਥੇ ਰਹੂੰ, ਪਤਾ ਨਹੀਂ ਚਾਰ ਮਹੀਨੇ ਰਹੂੰ, ਮੇਰੀ ਬਦਲੀ ਹੋ ਜਾਊ, ਆਪਾਂ ਨੇ ਕੀ ਲੈਣਾ ਇਹਨਾਂ ਚੱਕਰਾਂ 'ਚ ਪੈ ਕੇ। ਸੋ ਇਸ ਕਰ ਵਾਸਤੇ ਸਾਨੂੰ ਡੈਡੀਕੇਟਡ ਪ੍ਰੋਫੈਸ਼ਨਲ ਭਾਵੇਂ ਹਾਇਰ ਕਰਨੇ ਪੈਣ। ਡੇਢ ਪਰਸੈਂਟ ਖਾਤੇ ਨੇ ਜੀ, ਸਾਢੇ ਅਠਾਨਵੇਂ ਪਰਸੈਂਟ ਖਾਤੇ ਪ੍ਰਾਈਵੇਟ 'ਚ ਨੇ, ਸਿਰਫ ਡੇਢ ਪਰਸੈਂਟ ਕੋਆਪਰੇਟਿਵ ਬੈਂਕਾਂ 'ਚ ਨੇ। ਆਪਣੀ ਬੈਂਕ ਆ ਉਹ। ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਵੱਧ ਤੋਂ ਵੱਧ ਨਾ ਖਾਤੇ ਜਿਹੜੇ ਨੇ ਉਹ ਆਪਣੇ ਕੋਆਪਰੇਟਿਵ ਬੈਂਕਾਂ 'ਚ ਖੁਲਾਓ। ਤਿੰਨ ਪਰਸੈਂਟ ਦੂਜਿਆਂ ਨਾਲੋਂ ਵਿਆਜ ਸਸਤਾ ਦਿੰਦੇ ਆ। ਲੋਨ ਤੇ ਜਿਹੜਾ ਵਿਆਜ ਹੈ ਤਿੰਨ ਪਰਸੈਂਟ ਘੱਟ ਹੈ ਜੀ। ਜੇ ਉਹ ਦਸ ਰੁਪਏ ਲੈਂਦੇ ਆਪਾਂ ਸੱਤ ਰੁਪਏ ਲੈਂਦੇ ਹਾਂ। ਕਾਰਨ ਕੀ ਇਹਦਾ, ਕਿਉਂ ਨਹੀਂ ਖਾਤੇ ਖੁਲਾਉਂਦੇ? ਉਹੀ ਗੱਲ ਫੈਲ ਜਾਂਦੀ ਹੈ ਕਈ ਵਾਰੀ। ਇੱਕ ਵਾਰੀ ਜਦੋਂ ਮੈਂ ਤਾਂ ਉਦੋਂ ਹੈ ਹੀ ਨਹੀਂ ਸੀ ਦੁਨੀਆ ਤੇ, ਜਦੋਂ ਭਾਖੜਾ ਦਾ ਪਾਣੀ ਆਇਆ, ਕਹਿੰਦੇ ਕੱਸੀਆਂ 'ਚ ਕਾਮਰੇਡਾਂ ਦਾ ਜ਼ੋਰ ਹੁੰਦਾ ਸੀ ਉਦੋਂ, ਉਹਨੇ ਗੱਲ ਫੈਲਾਤੀ, ਕਹਿੰਦੇ ਇਹ ਪਾਣੀ ਨਾ ਲਾਇਓ ਲੋਕੋ ਆਪਦੇ ਖੇਤਾਂ ਨੂੰ, ਇਹ ਤਾਂ ਫੋਕਾ ਪਾਣੀ ਹੈ, ਇਹ 'ਚੋਂ ਬਿਜਲੀ ਕੱਢ ਲਈ, ਕਰੰਟ ਨਹੀਂ ਹੈਗਾ ਨੇ ਇਸ ਪਾਣੀ 'ਚ, ਇਹ ਤੋਂ ਕਰੰਟ ਤਾਂ ਕੱਢ ਲਿਆ ਤਾਂ ਫੋਕਾ ਹੈ। ਗੱਲ ਹੀ ਫੈਲਣੀ ਫੈਲ ਗਈ। ਹੁਣ ਇੱਕ ਗਲਤ ਫਹਿਮੀ ਫੈਲਾ ਰੱਖੀ ਹੈ, ਮੈਂ ਤੁਹਾਨੂੰ ਕਲੀਅਰ ਕਰਨੀ ਚਾਹੁੰਦਾ। ਜੇ ਕਿਸੇ ਨੇ ਲੋਨ ਦੇਣਾ, ਫਰਜ਼ ਕਰੋ ਕੋਆਪਰੇਟਿਵ ਬੈਂਕ ਦਾ ਲੋਨ ਹੈ, ਉਹ ਕਹਿੰਦਾ ਜੇ ਮੈਂ ਇੱਥੇ ਖਾਤਾ ਖੁਲਾਊਂਗਾ ਤਾਂ ਮੇਰੇ ਫਸਲ ਦੇ ਪੈਸੇ ਇਸ ਖਾਤੇ 'ਚ ਆਉਣਗੇ। ਸਰਕਾਰ ਕੀ ਕਰੂਗੀ? ਗਲਤਫਹਿਮੀ ਫੈਲ ਗਈ। ਸਰਕਾਰ ਕੀ ਕਰੂਗੀ, ਜਦੋਂ ਮੈਂ ਫਸਲ ਵੇਚ ਕੇ ਗਿਆ, ਜਿਹੜੇ ਮੇਰੇ ਫਸਲ ਦੇ ਪੈਸੇ ਨੇ ਉਹਨਾਂ 'ਚੋਂ ਮੇਰਾ ਕਰਜ਼ੇ ਵਾਲੇ ਕੱਟ ਲੈਣਗੇ। ਬਿਲਕੁਲ ਗਲਤ ਗੱਲ ਹੈ, ਐਦਾਂ ਹੋ ਹੀ ਨਹੀਂ ਸਕਦਾ ਕਾਨੂੰਨ ਮੁਤਾਬਕ। ਜਿਹੜਾ ਉਹ ਸੀ ਸੀ ਐਲ ਕਹਿੰਦੇ ਆ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ, ਉਹ ਪੈਸਾ ਜਿਹੜਾ ਫਸਲ ਵਾਲਾ ਉਹ ਟਰਾਲੀ ਲੈ ਗਈ ਮੰਡੀ 'ਚ, ਤੁਲ ਗਈ, ਨਾਲ ਦੀ ਨਾਲ ਉਹ ਤੁਹਾਡੇ ਖਾਤੇ 'ਚ, ਕਿਸਾਨ ਦੇ ਖਾਤੇ 'ਚ ਉਹਨੂੰ ਜਿੰਨੀ ਤੁਲੀ ਹੈ ਉਹਦੇ ਹਿਸਾਬ ਨਾਲ, ਐਮ ਐਸ ਪੀ ਦੇ ਹਿਸਾਬ ਨਾਲ ਉਨੇ ਪੈਸੇ ਉਹਦੇ ਖਾਤੇ 'ਚ ਬੈਂਕ 'ਚੋਂ ਜਾਣਗੇ, ਉਹਦੇ 'ਚੋਂ ਇੱਕ ਰੁਪਈਆ ਵੀ ਇੱਧਰ ਉੱਧਰ ਨਹੀਂ ਕਰ ਸਕਦੇ। ਇਹ ਗਲਤਫਹਿਮੀ ਜਿਹੜੀ ਆ ਉਹ ਕੱਢ ਦਿਓ ਕਿ ਸਰਕਾਰ ਕੋਈ ਤੁਹਾਡੇ ਲੋਨ ਨੂੰ ਛੇੜ ਲੂਗੀ ਜਾਂ ਤੁਹਾਡੇ ਪੈਸਿਆਂ ਨੂੰ ਛੇੜ ਲੂਗੀ। ਹੋਰ ਤਰੀਕੇ ਹੈਗੇ ਨੇ, ਕੋਈ ਗੱਲ ਨਹੀਂ। ਕਈ ਤਾਂ ਘਰ ਇਹੋ ਜਿਹੇ ਨੇ, ਚਲੋ ਕਬੀਲਦਾਰੀ ਥੱਲੇ ਦਬ ਗਏ ਜਾਂ ਕਰਜ਼ਾ ਮੋੜਨ ਦੇ ਸੱਚੀ ਮੁੱਚੀ ਕਾਬਲ ਨਹੀਂ, ਚਲੋ ਕੋਈ ਗੱਲ ਨਹੀਂ, ਪ੍ਰਮਾਤਮਾ ਕਈ ਵਾਰੀ ਦਿਨ ਚੰਗੇ ਮਾੜੇ ਚੱਲਦੇ ਰਹਿੰਦੇ। ਪਰ ਜ਼ਿਆਦਾ ਘਰ ਇਹੋ ਜਿਹੇ ਨੇ ਜਿਨ੍ਹਾਂ ਨੇ ਮੋੜਿਆ ਨਹੀਂ, ਜਿਨ੍ਹਾਂ ਕੋਲੇ ਵੱਡੇ ਵੱਡੇ ਟਰੈਕਟਰ ਨੇ, ਏਸੀ ਲੱਗੇ ਹੋਏ ਆ ਘਰੇ, ਤੇ ਖਾਸੀ ਵੱਡੀ ਹਵੇਲੀ ਹੈ, ਤੇ ਨਾਲੇ ਲਿਖਿਆ ਵੀ ਹੋਇਆ ਉੱਥੇ ਵੀ ਸਰਦਾਰ ਫਲਾਨਾ ਸਿੰਘ, ਕਰਜ਼ਾ ਨਹੀਂ ਮੋੜਿਆ ਜੀ ਬੈਂਕ ਦਾ।
ਵੱਡੇ ਬੰਦਿਆਂ ਨੇ ਜ਼ਿਆਦਾ ਰੱਖੇ ਹੋਏ ਪੈਸੇ। ਸਿਆਣੇ ਕਹਿੰਦੇ ਨਹੀਂ ਕਿ ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ, ਅੰਡਾ ਉਨਾ ਹੀ ਛੋਟਾ ਹੋ ਜਾਂਦਾ ਹੈ। ਜਿੰਨਾ ਜ਼ਿਆਦਾ ਪੈਸਾ ਆਈ ਜਾਊਗਾ, ਓਨਾ ਕੰਜੂਸ ਹੋਈ ਜਾਂਦੇ ਰਹਿੰਦੇ। ਆਮ ਬੰਦਾ ਨਹੀਂ ਇਹ ਕਰਦਾ। ਆਮ ਬੰਦਾ ਕਹਿੰਦਾ ਜੀ ਵੀ ਮੈਂ ਤਾਂ ਯਾਰ ਕਰਜ਼ਾ ਮੇਰੇ ਸਿਰ, ਮੈਨੂੰ ਤਾਂ ਸੌਣ ਨਹੀਂ ਦਿੰਦਾ, ਮੈਂ ਜਿੰਨਾ ਚਿਰ ਲਾਹੁੰਦਾ ਨਹੀਂ ਮੈਨੂੰ ਨੀਂਦ ਨਹੀਂ ਆਉਂਦੀ। ਤੁਸੀਂ ਉਹਦੇ ਗਵਾਹ ਹੋ, ਤੁਸੀਂ ਅੱਜ ਮੇਰੇ ਸਾਹਮਣੇ ਬੈਠੇ, ਤੁਸੀਂ ਸਾਰਿਆਂ ਨੇ ਕਰਜ਼ਾ ਮੋੜਿਆ। ਜੇ ਮੈਂ ਤੁਹਾਨੂੰ ਨਾਮ ਦੱਸਦਾ ਉਹਨਾਂ ਦੇ, ਤੁਸੀਂ ਹੈਰਾਨ ਰਹਿ ਜਾਓਗੇ ਜਿਨ੍ਹਾਂ ਨੇ ਕਰਜ਼ਾ ਲੈ ਰੱਖਿਆ। ਅੱਗ ਲਾਇਆ ਪੈਸੇ ਨਹੀਂ ਮੁੱਕਦੇ ਉਹਨਾਂ ਕੋਲੇ, ਉਹ ਬੰਦੇ ਕਰਜ਼ਾ ਦੱਬੀ ਬੈਠੇ। ਦੱਸੋ, ਫਿਰ ਕਹਿੰਦੇ ਸੂਬਾ ਕਿਵੇਂ ਚੱਲੂਗਾ ਜੀ? ਅਸੀਂ ਹੁਣ ਤਰੀਕੇ ਲੱਭ ਰਹੇ ਹਾਂ ਪਿਆਰ ਨਾਲ, ਪਹਿਲਾਂ ਪਿਆਰ ਨਾਲ, ਪਹਿਲਾਂ ਪਿਆਰ ਨਾਲ, ਪਿਆਰ ਨਾਲ ਜੇ ਨਹੀਂ ਤਾਂ ਫਿਰ ਕੋਈ ਹੋਰ ਤਰੀਕਾ ਅਪਣਾਉਣਾ ਪਊਗਾ। ਪਰ ਆਮ ਲੋਕਾਂ ਨੂੰ ਇਹਦਾ ਕੋਈ ਅਸੀਂ ਅਸਰ ਨਹੀਂ ਪੈਣ ਦਿੰਦੇ। ਸਿਰਫ ਜਿਹੜੇ ਉਹ ਘਰ ਜਿਹੜੇ ਕਹਿੰਦੇ ਕਹਾਉਂਦੇ ਦੋ ਦੋ ਉਨਾਹਠ ਗਿਆਰਾਂ, ਸੋਨਾਲੀਕਾ, ਜੌਨ ਡੀਅਰ, ਵੱਡੇ ਵੱਡੇ ਟਰੈਕਟਰ ਰੱਖੇ ਜਿਨ੍ਹਾਂ ਨੇ, ਉਹ ਘਰ ਨੇ ਉਹ ਅੱਡੇ ਅੱਡੇ ਸੰਦ ਉਹਨਾਂ ਕੋਲੇ, ਉਹਦਾ ਰੇਲ ਦੀ ਗੱਡੀ ਜਿਹੜੇ ਜਿਹੜੇ ਇੰਜਣ ਨੇ ਉਹਨਾਂ ਦੇ, ਰੇਲ ਦੇ ਇੰਜਣ ਜਿਹੜੇ ਜਿਹੜੇ ਟਰੈਕਟਰ ਨੇ। ਸੋ ਉਹਨਾਂ ਤੋਂ ਵੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਨਾ ਕਿਵੇਂ ਪਿਆਰ ਨਾਲ ਉਹਨੂੰ ਕਹਿ ਦਈਏ ਵੀ ਭਾਈ ਪੰਜਾਬ 'ਚ ਹਿੱਸਾ ਪਾਓ, ਐ ਨਾ ਕਰੋ, ਪੰਜਾਬ ਨੂੰ ਡੁਬੋਣ 'ਚ ਜ਼ਿਆਦਾ ਕੰਮ ਡੁਬੋਣ ਵਾਲੇ ਪਾਸੇ ਨਾ ਕਰੋ। ਹੁਣ ਜਿਵੇਂ ਪਿੰਡ ਚੰਗਾਲ ਤੇ ਭੜੋਂ ਦੀਆਂ ਸਹਿਕਾਰੀ ਜਿਹੜੀਆਂ ਸਭਾਵਾਂ ਨੇ, ਉਹਨਾਂ ਜਨ ਔਸ਼ਧੀ ਕੇਂਦਰ ਵੀ ਰਜਿਸਟਰ ਕਰਵਾਇਆ ਹੋਇਆ ਵੀ ਜਿੱਥੇ ਦਵਾਈਆਂ ਬਹੁਤ ਘੱਟ ਕੀਮਤ ਤੇ ਜਿਹੜੀਆਂ ਜਨਰਿਕ ਹੁੰਦੀਆਂ ਨੇ ਨਾ, ਬਹੁਤ ਘੱਟ ਕੀਮਤ ਤੇ ਮਿਲਦੀਆਂ ਨੇ। ਇਹੋ ਜਿਹੇ ਕੰਮ ਸੁਸਾਇਟੀ ਕਰ ਸਕਦੀ ਹੈ। ਇਹ ਆ ਤੁਸੀਂ ਆਪਣੇ ਪਿੰਡ ਰਜਿਸਟਰ ਕਰਾਓ। ਕਿੱਥੇ ਉਹੀ ਦਵਾਈ ਪੰਜ ਸੌ ਦੀ ਹੈ, ਉਹੀ ਦਵਾਈ ਪੰਜਾਹ ਰੁਪਈਆਂ ਦੀ ਹੈ, ਇੱਕ ਜ਼ੀਰੋ ਘੱਟ ਜਾਂਦੀ ਹੈ, ਜਨਰਿਕ ਜਿਹੜੀਆਂ ਦਵਾਈਆਂ। ਸੋ ਬਾਕੀ ਜਿਵੇਂ ਇੱਕ ਸੌ ਛੱਬੀ ਸੰਗਰੂਰ ਜ਼ਿਲ੍ਹੇ ਦੀਆਂ ਜਿਹੜੀਆਂ ਸਹਿਕਾਰੀ ਸਭਾਵਾਂ ਨੇ, ਕਾਮਨ ਸਰਵਿਸ ਸੈਂਟਰ ਵਜੋਂ ਰਜਿਸਟਰ ਨੇ, ਕੁਝ ਪੈਨ ਕਾਰਡ ਬਣਾਉਣਾ, ਬਿਜਲੀ ਦਾ ਬਿੱਲ ਭਰਨਾ, ਆਨਲਾਈਨ ਕੋਈ ਹੋਰ ਫਾਰਮ ਭਰਨੇ ਨੇ, ਉਹ ਸਾਰੀਆਂ ਸਹੂਲਤਾਂ ਜਿਹੜੀਆਂ ਸੁਸਾਇਟੀ 'ਚ ਮਿਲ ਸਕਦੀਆਂ। ਸੋ ਧੂਰੀ ਸਰਕਲ ਦੀਆਂ ਚੌਂਤੀ ਸਭਾਵਾਂ ਜਿਹੜੀਆਂ ਨੇ ਉਨਤਾਲੀ ਚੋਂ ਕਾਮਨ ਸਰਵਿਸ ਸੈਂਟਰ ਵਜੋਂ ਰਜਿਸਟਰ ਹੋ ਗਈਆਂ। ਸੋ ਇਹਦੇ 'ਚ ਸੰਗਰੂਰ 'ਚ ਕਸਟਮ ਹਾਇਰਿੰਗ ਸੈਂਟਰਾਂ ਕੋਲ ਨਾ ਚੌਦਾਂ ਸੌ ਤੇਤੀ ਖੇਤੀਬਾੜੀ ਦੇ ਸੰਦ ਨੇ, ਸਹਿਕਾਰੀ ਸਭਾਵਾਂ ਕੋਲੇ ਸਾਢੇ ਤਿੰਨ ਸੌ ਤੋਂ ਵੱਧ ਖੇਤੀ ਦੇ ਸੰਦ ਨੇ, ਤੇਤੀ ਟਰੈਕਟਰ ਨੇ ਧੂਰੀ ਸਰਕਲ 'ਚ। ਇਹ ਸਾਡੇ ਸਾਰਿਆਂ ਲਈ ਕੋਈ ਪਤਾ ਕੀ ਆ, ਆਪਾਂ ਦੇਖੋ ਦੇਖੀ ਕਰਨ ਲੱਗ ਗਏ ਨਾ ਕੰਮ। ਹੁਣ ਚਾਰ ਕਿੱਲਿਆਂ ਵਾਲੇ ਕੋਲ ਵੀ ਉਹੀ ਟਰੈਕਟਰ ਹੈ, ਚਾਲੀ ਕਿੱਲਿਆਂ ਵਾਲੇ ਕੋਲ ਵੀ ਉਹੀ ਟਰੈਕਟਰ ਹੈ।
ਜਦ ਕਿ ਲੋੜ ਨਹੀਂ ਸੀ। ਜੇ ਸੁਸਾਇਟੀ ਕੋਲ ਟਰੈਕਟਰ ਹੋਵੇ, ਉਹ ਟਰੈਕਟਰ ਚਾਰ ਕਿੱਲੇ ਉਹਦੇ ਵਾਧੂਗਾ। ਆ ਲਿੱਦੜਾਂ ਜਦੋਂ ਜਾਓਗੇ, ਉਹਨਾਂ ਕੋਲ ਟਰੈਕਟਰ, ਪਿੰਡ 'ਚ ਕਿਸੇ ਕੋਲ ਟਰੈਕਟਰ ਨਹੀਂ ਹੈਗਾ। ਆਪਦੇ ਟਰੈਕਟਰ ਨੇ ਸੁਸਾਇਟੀ ਕੋਲੇ, ਸਾਰੇ ਪਿੰਡ ਦੀ ਜ਼ਮੀਨ ਉਹ ਵਾਹੁੰਦੇ ਨੇ। ਕਾਹਦੇ ਵਾਸਤੇ ਖਰਚਾ? ਪੰਜਾਬ 'ਚ ਸੱਠ ਸੱਤਰ ਪਰਸੈਂਟ ਟਰੈਕਟਰ ਜ਼ਿਆਦਾ ਨੇ। ਜ਼ਿਆਦਾ ਖੰਭਾ ਖਿੱਚਣ ਦੇ ਕੰਮ ਆਉਂਦੇ, ਜੇ ਕੋਈ ਖੰਭਾ ਖੁੰਭਾ ਲਿਆਉਣਾ ਜਾਂ ਮਕਾਨਾ ਜਾਂਦੇ ਆ, ਉਹ 'ਚ ਹੋਰ ਕੀ ਕਰਦੇ ਆ। ਹੁਣ ਚਲੋ ਥੋੜ੍ਹਾ ਜਿਹਾ ਧਰਨਿਆਂ ਧੁਰਨਿਆਂ ਵਾਸਤੇ ਵੀ ਟਰੈਕਟਰ ਟਰਾਲੀਆਂ ਵਰਤਣ ਲੱਗ ਗਏ, ਠੀਕ ਹੈ ਨਾ? ਹੋਰ ਤਾਂ ਕੰਮ ਹੀ ਨਹੀਂ ਸੀ ਇੰਨਾ ਹੀ ਇੰਨਾ। ਆਪਣੇ ਕੋਲ ਪੰਦਰਾਂ ਦਿਨ ਦਾ ਕੱਦੂ ਵਾਲਾ ਸੀਜ਼ਨ ਹੈ, ਦਸ ਦਿਨ ਦਾ ਕਣਕ ਵਾਲਾ ਸੀਜ਼ਨ ਹੈ, ਹੋਰ ਕੀ ਕਰਦੇ ਆ ਫਿਰ ਆਪਾਂ? ਐਡਾ ਐਡਾ ਵੱਡੇ ਵੱਡੇ ਟਰੈਕਟਰ, ਉਹਦੇ ਉੱਤੇ ਦੋ ਦੋ ਲੱਖ ਦਾ ਸਾਊਂਡ ਸਿਸਟਮ ਵੀ ਲਾ ਰੱਖਿਆ। ਮਤਲਬ ਖਰਚੇ ਵਧਾ ਰੱਖੇ ਆਪਾਂ। ਉਹ ਲੋਨ ਤੇ ਜਾਂ ਲਿਮਟ ਕਰਾ ਕੇ ਲੈ ਲਿਆ ਟਰੈਕਟਰ, ਪਤਾ ਨਹੀਂ ਲੱਗਦਾ ਮੂਹਰਲਾ ਟਾਇਰ ਹੈ ਜਾਂ ਮਗਰਲਾ ਟਾਇਰ ਹੈ। ਹੁਣ ਗੁੱਡੀਆਂ ਵਾਲੇ ਮੂਹਰਲੇ ਵੀ ਆ ਗਏ। ਪਹਿਲਾਂ ਮੂਹਰਲਾ ਟਾਇਰ ਛੋਟਾ ਹੁੰਦਾ ਸੀ, ਸਾਡੇ ਕੋਲ ਤਾਂ ਆਸ਼ਾ ਹੁੰਦਾ ਸੀ। ਦੋ ਤਿੰਨ ਵਾਰੀ ਤਾਂ ਬਾਂਹ ਹੀ ਤੋੜੀ ਹੋਈ ਹੈ ਮੇਰੀ ਉਹਨੇ ਹੈਂਡਲ ਨੇ। ਉਦੋਂ ਜਵਾਕ ਹੁੰਦੇ ਸੀ, ਇੰਨੇ ਚੱਕਰ ਪੈਂਦੇ ਨਹੀਂ ਸੀ, ਟੱਸ ਪਹਿਲਾਂ ਡਿੱਗ ਜਾਂਦੇ, ਐ ਮਾਰਦਾ ਇੱਥੋਂ ਕੱਢ ਦਿੰਦਾ ਬਾਂਹ ਨੂੰ। ਸੋ ਪਹਿਲਾਂ ਪਿੰਡ ਉਹੀ ਨੇ, ਜ਼ਮੀਨਾਂ ਤਾਂ ਵੰਡੀਆਂ ਗਈਆਂ ਜੀ। ਤੁਸੀਂ ਮੈਨੂੰ ਦੱਸ ਦਿਓ, ਤੁਹਾਡੇ ਪਿੰਡ ਘਰ ਕੋਈ ਖੇਤੀ ਵਾਲਾ ਵੱਡਾ ਹੋਇਆ? ਛੋਟੇ ਹੋਏ ਹੋਣੇ ਭਾਈ ਵੰਡ ਕੇ, ਪੰਦਰਾਂ ਵਾਲਾ ਸਾਢੇ ਸੱਤ ਤੇ ਰਹਿ ਗਿਆ, ਸਾਢੇ ਸੱਤ ਵਾਲਾ ਸਾਢੇ ਤਿੰਨ ਤੇ ਆ ਗਿਆ, ਵਿੱਘਿਆਂ ਤੇ ਆ ਗਏ, ਵਿੱਘਿਆਂ ਤੇ। ਹੁਣ ਆਪਾਂ ਹਜੇ ਵੀ ਵਿਆਹਾਂ ਸ਼ਾਦੀਆਂ ਤੇ ਆ ਜਿੱਥੇ ਆਏ ਹੋਏ ਆ, ਮੈਂ ਇਹਨਾਂ ਦਾ ਵਿਰੋਧੀ ਨਹੀਂ ਹੈਗਾ, ਪਰ ਸਸਤੇ ਮਿਲਦੇ ਐ।